ਤਾਂ ਆਊਗਾ ਨਾ।
ਆਉਂਦਾ ਹੱਕ ਤਾਂ ਮੰਨਦਾ ਹੈ।
700 ਰੁਪਈਆ ਤਾਂ ਆਪਾਂ ਕਿਰਾਏ ਤੇ ਹਾਥੀ ਲੈ ਆਏ।
ਹਾਂ।
ਹੈਂ, ਇੰਨਾ ਪ੍ਰਭਾਵ ਪਾਉਣ ਵਾਸਤੇ ਖਰਚਾ ਕਰਤਾ। 100 ਰੁਪਈਆ ਤਾਏ ਨੂੰ ਦੇਣਾ ਪਊਗਾ।
ਉਹ ਕਰ
ਬੋਤਲ ਅੱਡ ਦੇਣੀ ਪੈਣੀ ਆ। ਜੇ ਭਗਤ ਨਾ ਆਇਆ, ਆਪਾਂ ਤਾਂ ਮਾਰੇ ਜਾਵਾਂਗੇ ਯਾਰ।
ਜਮੀ ਗਰੀਬ ਮਾਰੀ ਹੋ ਜੂਗੀ।
ਮੇਰੇ ਤਾਂ ਹੱਡ ਗੋਡੇ ਜੀ ਵੀ ਦੁਖੀ ਜਾਂਦੇ ਆ।
ਮੇਰੇ ਵੀ ਹਾਥੀ ਜੇ ਤੇ ਬਹਿ ਕੇ ਝੱਡੇ ਚੌੜੇ ਹੋ ਗਏ, ਕਿਹੜਾ ਰੋਜ਼ੇ ਬਹਿੰਦੇ ਸੀ।
ਹੋਰ ਜੇ ਭਗਤ ਨਾ ਆਇਆ ਨਾ, ਮੈਂ ਤਾਂ ਮਰ ਜੂੰਗਾ ਯਾਰ।
ਮਰਨੀ ਹੋਇਆ ਪੈਣਾ। ਤੈਂ ਤਾਂ ਮੈਨੂੰ ਵੀ ਪੱਟਤਾ ਮੇਰਾ ਛਾਲ ਕਣਿਆ।
ਦੇਖਦੇ।
ਪ੍ਰਾਹੁਣੇ ਨੂੰ ਕੌਣ ਪੱਟਦਾ ਹੁੰਦਾ, ਤੈਂ ਪੱਟ।
ਤੂੰ ਆਪੇ ਰੋਗ ਲਾਇਆ, ਮੈਂ ਤਾਂ ਤੈਨੂੰ ਇਕੱਲੇ ਗੁਣ ਦੱਸੇ ਸੀ।
ਮੂੰਹ ਤੋਂ ਮੱਖੀ ਨਹੀਂ ਉੱਡਦੀ ਅੱਜ।
ਕੋਈ ਗੱਲ ਨਹੀਂ, ਭਗਤ ਨੂੰ ਆ ਜਾਂਦੀ। ਉਹਨੇ ਕਿਹਾ ਸੀ ਖੇਤ ਚੱਲੋ, ਉੱਥੇ ਕਹਿੰਦਾ ਘਰੇ ਨਾ ਆਉਣਾ ਲਿਓ ਜੜੀ ਬੂਟੀ ਦਾ, ਘਰ ਵਾਲੀ ਲੜਦੀ ਆ। ਹੁਣ ਆਪਾਂ ਉਹਨੂੰ ਸੁੱਕੀ ਪੰਜੀਰੀ ਕਿਹਾ ਕਰਾਂਗੇ ਜਦੋਂ ਘਰੇ ਹੋਇਆ ਕਰੂ ਵੀ ਸੁੱਕੀ ਪੰਜੀਰੀ ਖਵਾ ਭਗਤਾ, ਉਹ ਸਮਝ ਜਿਆ ਕਰੂ।
ਹਾਂ, ਸਮਝਿਆ ਕਰੋ, ਨਹੀਂ ਉਹ ਗਲ ਪੈ ਜਾਂਦੀਆਂ ਨੇ ਭਮੂਕੜੀਆਂ।
ਹਾਂ ਹਾਂ। ਘੜੀ ਚ ਦੱਸ ਜੀ, ਇੱਕ ਗੱਲ ਦੱਸੋ, ਇਹ ਜਿਹੜੀ ਜੜੀ ਬੂਟੀ ਆ, ਇਹ ਇੰਨੀ ਗੁਣਕਾਰੀ ਜੜੀ ਬੂਟੀ ਆ, ਫੇਰ ਵੀ ਤੀਵੀਆਂ ਕਲੇਸ਼ ਕਰ ਲੈਂਦੀਆਂ ਨੇ।
ਹਾਂਜੀ,
ਇਹ ਖਾ ਕੇ ਤਾਂ ਬੰਦਾ ਖਿੜ ਜਾਂਦਾ ਯਾਰ।
ਤੂੰ ਹਲੇ ਵਿਆਹਿਆ ਨਹੀਂ, ਤੈਨੂੰ ਤਾਂ ਲੱਗਦਾ। ਇਹ ਜਿਹੜੇ ਵਿਆਹੇ ਵਰੇ ਨੇ ਉਹ ਜੜੀ ਬੂਟੀ ਦੇ ਗੁਣ ਜਾਣਦੇ ਨੇ।
ਅੱਛਾ,
ਤੈਨੂੰ ਮੈਂ ਦੱਸਦਾ ਦਿੰਦਾ, ਤੂੰ ਮੇਰਾ ਛਾਲਾ ਲੱਗਦਾ, ਮੈਂ ਦੱਸ ਨਹੀਂ ਸਕਦਾ।
ਠੀਕ ਆ,
ਤੂੰ ਤਾਂ ਖਾ ਕੇ ਜੜੀ ਬੂਟੀ ਸੋਣਾ ਹੁੰਦਾ। ਸਾਨੂੰ ਹੋਰ ਕੰਮ ਬੜੇ ਹੋਇਆ ਹੁੰਦੇ ਨੇ ਜਿਹੜੇ ਵਿਆਹੇ ਵਰੇ ਹੁੰਦੇ ਨੇ।
ਠੀਕ ਆ।
ਹਾਂ,
ਭਗਤ ਕਿਤੇ ਆਪਣਾ ਫੁੱਦੂ ਤਾਂ ਨਹੀਂ ਲਾ ਗਿਆ?
ਦੇਖੋ ਲੱਗਦਾ ਤਾਂ ਨਹੀਂ ਹੈ।
ਉਹਦੇ ਵਾਸਤੇ ਆਪਾਂ 700 ਰੁਪਇਆ ਹਾਥੀ ਤੇ ਲਾਇਆ, ਉਹਦੇ ਪ੍ਰਭਾਵ ਪਾਉਣ ਵਾਸਤੇ ਖਰਚਾ ਕੀਤਾ।
ਹਾਂ, ਖਰਚਾ ਬਹੁਤ ਹੋ ਗਿਆ।
ਹਾਂ, ਕੀ ਲੱਗਦਾ ਪ੍ਰਭਾਵ ਪੈ ਗਿਆ ਹੋਊਗਾ?
ਨਹੀਂ ਆਉਂਦਾ ਹੱਕ ਤਾਂ ਹੈਗਾ, ਜ਼ਬਾਨ ਕਰੀਏ ਉਹਨੇ, ਜ਼ਬਾਨ ਕਰੀਏ ਆਪਣੇ ਨਾਲ ਆਊਗਾ।
ਹਾਂ, ਆਊਗਾ।
ਕੰਨਾਂ ਦਾ ਕੱਚਾ ਨਹੀਂ ਹੈਗਾ ਉਹ।
ਮੇਰੇ ਤਾਂ ਹੱਡ ਪੈਰ ਜੇ ਦੁਖੀ ਜਾਂਦੇ ਨੇ ਕੜਿੱਚ ਦਾਸਾ।
ਉਹ ਮੇਰਾ ਬਹੁਤ ਬੁਰਾ ਹਾਲ ਹੋ ਗਿਆ। ਤੈਂ ਕਾਹਦਾ ਜੜੀ ਬੂਟੀ ਤੇ ਲਵਾਤਾ ਕੰਜਰ ਜਿਹਾ ਮੈਨੂੰ।
ਉਹ ਤੇ ਮੈਂ ਤਾਂ ਚੰਗੇ ਨੂੰ ਲਵਾਇਆ ਸੀ।
ਹਾਂ
ਜੜੀ ਬੂਟੀ ਦੇ ਇੰਨੇ ਗੁਣ ਨੇ, ਖਾ ਕੇ ਬੰਦਾ ਐ ਖਿੜ ਜਾਂਦਾ, ਮਗਨ ਹੋ ਜਾ, ਕਿਸੇ ਨੂੰ ਕੋਈ ਗਾਲ ਨਹੀਂ ਕੱਢਦਾ, ਭੈਣ ਜੀ ਭੈਣ ਜੀ ਕਰਦਾ ਫਿਰਦਾ।
ਹਾਂ, ਮਗਨ ਹੋ ਜਾਂਦਾ, ਆਨੰਦ ਆਉਂਦਾ ਜ਼ਿੰਦਗੀ ਦਾ। ਸਾਰਾ ਪਿੰਡ ਮਿੱਤਰਾਂ ਦਾ ਲੱਗਦਾ। ਹਾਂ, ਬਿਲਕੁਲ ਬਿਲਕੁਲ, ਬੜਾ ਆਨੰਦ ਬਈ ਜੀਵਨ ਹੈ।
ਹੈਂ, ਜਦੋਂ ਘਰੇ ਗਏ ਸੀ, ਉਹ ਕਹਿੰਦਾ ਵੀ ਜੜੀ ਬੂਟੀ ਦਾ ਨਾਂ ਨਾ ਲਿਓ।
ਹਾਂ,
ਆਪਾਂ ਉਹਨੂੰ ਸੁੱਕੀ ਪੰਜੀਰੀ ਕਿਹਾ ਕਰਾਂਗੇ ਜਦੋਂ ਘਰੇ ਜਾਇਆ ਕਰਾਂਗੇ।
ਸੁਖੀ ਜਾਇਆ ਕਰਾਂਗੇ ਤਾਂ ਕਿ ਅਗਲ ਦੇ ਕਲੇਸ਼ ਨਾ ਹੋਵੇ।
ਠੀਕ ਆ। ਹਾਂ, ਕਲੇਸ਼ ਵੀ ਨਾ ਹੋਵੇ।
ਹਾਂ,
ਉਹ ਆਹ ਕਿੱਥੋਂ ਆ ਗਿਆ ਯਾਰ?
ਕੌਣ?
ਇਹ ਜਮਦੂਤ ਦੇ ਤਾਂ ਮੈਂ 5000 ਰੁਪਇਆ ਲੈ ਕੇ ਖਾ ਗਿਆ ਸੀ।
ਹਾਂ,
ਮੈਨੂੰ ਲੱਗਦਾ ਇਹ ਪੈਸਿਆਂ ਪਿੱਛੇ ਕਲੇਸ਼ ਕਰੂ।
ਲੈ ਤੂੰ ਨਾਟਕ ਕਰਦੇ ਆ ਪੂਰਾ।